ਮੈਂ ਸਭ ਤੋਂ ਜ਼ਿਆਦਾ ਪੀੜਤ ਹਾਂ।
ਹਾਂ।
ਪਿਛਲੇ ਪਿਛਲੇ ਸਾਲ ਜਿਹੜੀ ਸਾਡੇ ਨਾਲ ਭੈੜੀ ਹੋਈ ਹੈ, ਇੱਕ ਤਾਂ ਸਾਡੀ ਕਣਕ ਮਤਲਬ ਗੜਿਆਂ ਨੇ ਮਾਰਤੀ।
ਹਾਂ। ਜੀ।
ਕਣਕ ਵੇਲੇ ਵੀ ਮੇ- ਜਦੋਂ ਕਣਕ ਵੇਲੇ ਵੀ ਡਰੇਨ ਮੇਰੇ ਬਾਂਹ 'ਚ ਟੁੱਟੀ ਹੈ।
ਅੱਛਾ ਜੀ।
ਉਦੋਂ ਬਾਅਦ ਮੈਂ ਖੁਦ ਆਪਣਾ ਲੱਖ ਡੇਢ ਲੱਖ ਰੁਪਈਆ ਲਾ ਕੇ ਪਰੜੀ ਮਜ਼ਬੂਤ ਕਰੀ ਹੈ। ਬਲਕਾਰ ਸਿੱਧੂ ਨੂੰ ਫੋਨ ਵੀ ਕਰਿਆ ਵੀ ਮੈਂ ਕਿਹਾ ਵੀ ਮੇਰਾ ਪਿੰਡ ਨਥਾਣਾ ਜੀ, ਤੁਹਾਡਾ ਪਿੰਡ ਪੂਹਲਾ ਗਾ, ਅਸੀਂ ਆਪਸ ਨੇ ਸਾਡਾ ਪ੍ਰੇਮ ਰਿਹਾ ਹੈਗਾ।
ਅੱਛਾ ਜੀ। ਹਾਂ। ਜੀ।
ਉਹਨਾਂ ਨੇ ਗੱਲ ਵੀ ਸੁਣੀ ਹੈ, ਵੈਸੇ ਇੱਕ ਵਾਰੀ ਸਫਾਈ ਵੀ ਹੋਈ ਹੈ, ਪਰ ਉਹ ਸਫਾਈ ਵਿੱਚ ਘਪਲਾ ਹੋਇਆ।
ਹਾਂ।
ਜਿਹੜੇ ਵੱਡੇ ਕਰਮਚਾਰੀ ਆ, ਵੱਡੇ ਘਪਲੇ ਹੋ ਜਾਂਦੇ, ਉਹਨੂੰ ਜਿਹੜੀ- ਜਿਹੜੀ ਆਪਣੀ ਦਿਆਲਪੁਰਾ ਦੇ ਪੁਲ ਬਣਿਆ ਵਾ ਨਾ, ਉੱਥੋਂ ਸੀਸਾ ਦਿਖਾ ਦਿੰਦੇ ਆ ਵੀ ਡਰੇਨ ਸਫਾਈ ਹੋ ਗਈ, ਇੱਥੇ ਕੋਈ ਨਹੀਂ ਆਉਂਦਾ।
ਜੀ। ਹਾਂ। ਜੀ।
ਸਾਨੂੰ Bhagwant Mann ਨੇ ਆਰਡਰ ਦਿੱਤਾ ਸੀ, ਅਸੀਂ ਉਹਦਾ ਹੁਕਮ ਮੰਨਿਆ, ਅਸੀਂ ਝੋਨੇ ਹੋਣ ਲਾਈ ਜਾਂਦੇ ਹਾਂ ਜੀ।
ਜੀ।
ਇਸ ਵਕਤ ਅੱਜ ਮੰਨ ਲਓ ਵੀ ਤਰੀਕ ਦੇਖ ਲਓ ਇੱਕ ਹੋ ਗਈ, ਮੇਰੇ ਬਾਣ 'ਚ ਇਸ ਵਕਤ ਕੱਦੂ ਹੋਈ ਜਾਂਦਾ।
ਜੀ।
ਮੈਂ ਸੁਦੇ ਕੈਮਰਾ ਹਕੀਕਤ ਦਿਖਾਉਣ ਨੂੰ ਤਿਆਰ ਹਾਂ।
ਜੀ।
ਪਹਿਲਾਂ ਮੈਂ ਮੇਰਾ ਮੋਟਰਾਂ ਬੰਦ ਰਹੀਆਂ।
ਜੀ।
ਅਸੀਂ Bhagwant Mann ਨੂੰ ਇਹੀ ਕਹਿੰਦੇ ਹਾਂ ਵੀ ਅਸੀਂ ਤੁਹਾਡੇ ਮਗਰ ਹਾਂ ਜੀ, ਤੁਹਾਡੀ ਬੇਨਤੀ ਮੰਨਦੇ ਹਾਂ।
ਜੀ। ਜੀ।
ਸਾਡੀ ਹਕੀਕਤ ਆ ਕਿ ਬਲਕਾਰ ਸਿੱਧੂ ਇਸ ਏਰੀਏ ਦਾ ਇਲਾਕੇ ਦਾ ਮੰਤਰੀ ਹੈ, ਉਹਨਾਂ ਦੀ ਡਿਊਟੀ ਲਾਈ ਜਾਵੇ, ਉਹਨੂੰ ਸਾਰੀ ਨੂੰ ਪਟਾਈ ਜਾਵੇ।
ਹਾਂਜੀ।
ਇਹਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ ਆ ਜੀ, ਫੋਨ ਕਰਦੇ ਆਂਗੇ, ਉਹ ਕਹਿੰਦਾ ਸਾਡੇ ਕੋਲ ਕੋਈ ਫੰਡ ਹੀ ਹੈ ਨਹੀਂਗਾ ਸਾਫ਼ ਕਰਨ ਵਾਸਤੇ।
ਜੀ। ਅੱਛਾ। ਜੀ। ਕਾਫੀ ਲੋਕਾਂ ਨੇ ਸੁ- ਦੇਖਿਆ ਹੋਣਾਗਾ ਪਾਣੀ ਉਹ ਜਿਹੜਾ ਸਿੱਧਾ ਵਗਦਾਗਾ, ਤੇ ਅੱਜ ਤੁਹਾਨੂੰ ਪਾਣੀ ਪੁੱਠਾ ਵਗਦਾ ਦਿਖਾਵਾਂਗੇ। ਇਹ ਪੁੱਠਾ ਪਾਣੀ ਲੋਕਾਂ ਦੀਆਂ ਫਸਲਾਂ ਨੂੰ ਤਬਾਹ ਕਰੂਗਾ। ਇਹ ਲੋਕੀ ਉਹ ਹੈ ਜਿਹੜੇ ਅੰਨਦਾਤਾ, ਜਿਹੜੇ ਲੋਕਾਂ ਦਾ ਢਿੱਡ ਭਰਦੇ ਆ। ਇਹ ਉਹ ਅੱਜ ਅੰਨਦਾਤਾ ਆਪਣੀ ਪੁਕਾਰ ਸਰਕਾਰ ਦੇ ਸਾਹਮਣੇ ਲੈ ਕੇ ਆਏ ਆ ਕਿ ਸਾਡੀ ਵੀ ਸੁਣੋ ਸਰਕਾਰ, ਜੇਕਰ ਸਾਡੀ ਸੁਣੋਗੇ ਅਸੀਂ ਤਾਂ ਹੀ ਲੋਕਾਂ ਦਾ ਢਿੱਡ ਭਰਾਂਗੇ। ਤੇ ਅੱਜ ਸਾਨੂੰ ਚਿੰਤਾ, ਅੱਜ ਸਾਨੂੰ ਨੀਂਦਾਂ ਨਹੀਂ ਆਉਂਦੀਆਂ, ਅੱਜ ਸਾਡੀਆਂ ਨੀਂਦਾਂ ਉੱਡੀਆਂ ਪਈਆਂ ਗੀਆਂ। ਕਾਹ ਤੋਂ ਨੀਂਦਾਂ ਉੱਡੀਆਂ ਪਈਆਂ? ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ ਜੀ?
ਪਿੰਡ ਕੋਠਾ ਗੁਰੂ ਕਾ ਜੀ।
ਪਿੰਡ ਕੋਠਾ ਗੁਰੂ ਕਾ।
ਹਾਂਜੀ।
ਕੀ ਗੱਲ ਅੱਜ ਤੁਹਾਨੂੰ ਨੀਂਦ ਨਹੀਂ ਆਉਂਦੀ?
ਉਹ ਜੀ ਪ- ਜ਼ਮੀਨ ਆ ਸਾਡੀ ਜਾਣੀ ਕਿ ਕਲਿਆਣ ਦੇ ਵਿੱਚ ਹੱਦ ਤੇ ਪੈਂਦੀ ਆ, ਤੇ ਵਾਹਣ ਸਾਡੇ ਨੀਵੇਂ ਹੈਗੇ, ਤੇ ਇਹ ਜਿਹੜਾ ਪਾਣੀ ਕੱਸੀ ਦਾ ਪਾਈਪ ਲਾ ਕੇ ਸਾਰਾ ਡਰੇਨ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ, ਜਿਹੜਾ ਕਿ ਅੱਗੇ ਜਾਣ ਦੀ ਬਜਾਏ ਪਿੱਛੇ ਜਾ ਰਿਹਾ।
ਜੀ। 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 ਅੱਛਾ ਜੀ।
ਸਾਡੀਆਂ ਜ਼ਮੀਨਾਂ ਨੀਵੀਆਂ ਹੋਣ ਕਰਕੇ ਸਾਡੇ ਮਤਲਬ ਡਰੇਨ ਦਾ ਪਾਣੀ ਟੁੱਟ ਜਾਂਦਾ ਹੈਗਾ ਤੇ ਸਾਡੀ ਫਸਲ ਬਰਬਾਦ ਹੋ ਜਾਂਦੀ ਹੈ ਜੀ।
ਜੀ। ਜੀ। ਤਾਂ ਕਰਕੇ ਫਿਰ ਨੀਂਦ ਨਹੀਂ ਆਉਂਦੀ।
ਹਾਂਜੀ।
ਵੇਖੋ ਭਰਾ ਕਹਿੰਦਾ ਵੀ ਤਾਂ ਕਰਕੇ ਸਾਨੂੰ ਨੀਂਦ ਨਹੀਂ ਆਉਂਦੀ, ਫਸ ਜਿਹੜਾ ਡਰੇਨ ਦਾ ਪਾਣੀ ਆ ਉਹ ਵਹਾਅ ਪਾਣੀ ਦਾ ਪੁੱਠਾ ਹੋ ਰਿਹਾ ਗਾ, ਡਰੇਨ ਦੇ ਵਿੱਚ ਸਫਾਈ ਨਹੀਂ ਹੋਈਗੀ ਤੇ ਜਿਹੜਾ ਨਾਲ ਪਾਈਪਲਾਈਨ ਪਾਈ ਹੋਈ ਹੈ, ਕੱਸੀ ਦੇ ਵਿੱਚੋਂ ਜਿਹੜਾ ਪਾਈਪ ਪਾਣੀ ਆ ਰਿਹਾ ਹੈਗਾ, ਉਹ ਕੱਸੀ ਵੀ ਟੁੱਟ ਚੁੱਕੀ ਹੈ। ਕੱਸੀ ਟੁੱਟਣ ਕਰਕੇ ਜਿਹੜਾ ਇਹਨਾਂ ਨੂੰ ਚਿੰਤਾ ਹੋ ਰਹੀ ਹੈ ਵੀ ਜਦੋਂ ਮੀਂਹ ਆਉਣਗੇ, ਬਾਰਿਸ਼ ਹੋਊਗੀ, ਤਾਂ ਉਦੋਂ ਫਸਲ ਦਾ ਪਾਣੀ ਸਭ ਤੋਂ ਜ਼ਿਆਦਾ ਸਾਡੇ ਖੇਤਾਂ ਦੇ ਵਿੱਚ ਜਾਊਗਾ। ਤੇ ਕੀ ਕਾਰਨ ਜਿਹੜਾ ਡਰੇਨ ਸਾਫ਼ ਕਾਹਤੋਂ ਨਹੀਂ ਹੋਈ?
ਇਹ ਤਾਂ ਜੀ ਹੁਣ ਅਸੀਂ ਤਾਂ ਕੀ ਕਹਿ ਸਕਦੇ ਆਂਗੇ। ਕਦੇ ਕਦੇ ਆਉਂਦੇ ਆ, ਕਦੇ ਅਸੀਂ ਇਹਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ ਆ ਜੀ, ਫੋਨ ਕਰਦੇ ਆਂਗੇ, ਉਹ ਕਹਿੰਦਾ ਸਾਡੇ ਕੋਲ ਕੋਈ ਫੰਡ ਹੀ ਹੈ ਨਹੀਂਗਾ ਸਾਫ਼ ਕਰਨ ਵਾਸਤੇ।
ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਨਹੀਂ ਕੀਤੀ? ਜੀ। ਅੱਛਾ। ਜੀ।
ਜੇ ਕਦੇ ਆਉਂਦੇ ਵੀ ਆ ਜੀ ਸਫਾਈ ਕਰਨ, ਮਹਿਕਮਾ ਕਦੇ ਪਹੁੰਚਦਾ ਤਾਂ ਉਹ ਮੰਨ ਕੇ ਚੱਲੋ ਵੀ ਜਿੱਥੇ ਸੜਕ ਦੇ ਨੇੜੇ ਜਾਂ ਕਿਤੇ ਜਿੱਥੇ ਮਸ਼ੀਨ ਕੰਮ ਕਰਦੀ ਹੈ ਉੱਥੋਂ ਮਾੜੀ ਮੋਟੀ ਸਫਾਈ ਕਰ ਜਾਂਦੇ ਆ, ਜਾਂ ਪੁਲਾਂ ਦੇ ਨੇੜੇ ਜਿੱਥੇ ਅਧਿਕਾਰ ਵੱਡੇ ਅਫਸਰਾਂ ਨੇ ਆ ਕੇ ਦੇਖਣਾ ਹੁੰਦਾ ਉੱਥੇ ਸਫਾਈ ਕਰ ਜਾਂਦੇ ਹੈਗੇ।
ਹਾਂ ਜੀ, ਜੀ, ਜੀ।
ਤੇ ਬਾਕੀ ਹਾਲ ਤੁਹਾਡੇ ਸਾਹਮਣੇ ਹੀ ਆ, ਇਹੀ ਹਾਲ ਰਹਿੰਦਾ ਹੈਗਾ ਜੀ ਡਰੇਨ ਦਾ।
ਡਰੇਨ ਦਾ ਇਹੀ ਹਾਲ ਰਹਿੰਦਾ। ਇੱਥੇ ਡੱਗ ਵੀ ਬਣਾਇਆ ਗਿਆ ਸੀ ਜਿਹੜਾ ਪਾਣੀ ਦਾ ਵਾਧਾ ਹੋਊਗਾ।
ਹਾਂਜੀ, ਇੱਥੇ ਡੱਗ ਬਣਾਇਆ ਸੀਗਾ ਜੀ, ਬਹੁਤ ਡੂੰਘਾ, ਬਹੁਤ ਵੱਡਾ ਡੱਗ ਬਣਾਇਆ ਸੀਗਾ, ਜਿਹੜੇ ਪਾਈਪ ਉਹਦੇ ਵਿੱਚ ਛੱਡੇ ਸੀਗੇ, ਪਾਣੀ ਉਹਨੇ ਉਹ ਡੱਗ ਦੇ ਵਿੱਚ ਪੈਂਦਾ ਕਰਿਆ ਸੀਗਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ
ਉਸ ਤੋਂ ਬਾਅਦ ਜੀ ਕੱਸੀ ਟੁੱਟ ਗਈ, ਇਹ ਪਾਈਪ ਵੀ ਟੁੱਟ ਗਏ ਸੀਗੇ, ਉਹ ਡੱਗ ਵੀ ਥੱਲੇ ਨੱਪਿਆ ਗਿਆ, ਸਾਰੀ ਮਿੱਟੀ ਘੱਟ ਤੋਂ ਘੱਟ ਪੰਜ ਪੰਜ ਫੁੱਟ ਇੱਥੇ ਮਿੱਟੀ ਆ ਚੁੱਕੀ ਹੈ
ਜੀ। ਹਾਂਜੀ।
ਇੰਨੇ ਥਾਂ ਦੇ ਵਿੱਚ ਅੱਗੇ ਤੱਕ।
ਡੱਗ ਭਰ ਗਿਆ ਮਿੱਟੀ ਨਾਲ।
ਹਾਂਜੀ, ਡੱਗ ਥੱਲੇ ਹੈਗਾ ਤੇ ਹੁਣ ਪਾਣੀ ਅੱਗੇ ਜਾਣ ਦੀ ਬਜਾਏ ਇਸੇ ਕਰਕੇ ਪਾਣੀ ਪਿੱਛੇ ਜਾ ਰਿਹਾ, ਕਿਉਂਕਿ ਇੱਥੋਂ ਪੂਰੀ ਤਰ੍ਹਾਂ ਇਹ ਡਰੈਨ ਜਿਹੜੀ ਭਰ ਚੁੱਕੀ ਹੈ ਮਿੱਟੀ ਨਾਲ।
ਜੀ।
ਜਿੰਨੀ ਆ ਮਿੱਟੀ ਸੀਗੀ ਆਹ ਸਾਰੀ ਕੱਸੀ ਟੁੱਟ ਕੇ ਸਾਰੀ ਇਹ ਡਰੈਨ ਦੇ ਵਿੱਚ ਆ ਗਈ ਹੈ।
ਜੀ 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 ਜੀ।
ਤੇ ਹੁਣ ਜਿਹੜਾ ਪਾਣੀ ਉੱਧਰੋਂ ਆਉਂਦਾ ਮੀਂਹ ਦਾ ਜਾਂ ਜਿਹੜਾ ਮੋਟਰਾਂ ਦਾ ਵਿੱਚ ਛੱਪੜਾਂ ਦਾ ਛੱਡਿਆ ਹੋਇਆ ਹੈਗਾ, ਉਹ ਪਾਣੀ ਸਾਡੇ ਵਾਹਣਾਂ ਦੇ ਵਿੱਚ ਟੁੱਟ ਜਾਂਦਾ ਹੈਗਾ, ਕਿਉਂਕਿ ਪਾਣੀ ਅੱਗੇ ਜਾ ਨਹੀਂ ਰਿਹਾ ਹੈਗਾ।
ਹਾਂ ਜੀ, ਜੀ।
ਤੇ ਇਹ ਵੀ ਪਾਣੀ ਜਿਹੜਾ ਕੱਸੀ ਦਾ ਇਹਦੇ ਵਿੱਚ ਛੱਡਿਆ ਹੋਇਆ, ਇਹ ਵੀ ਉੱਧਰ ਹੀ ਸਾ ਪਿੱਛੇ ਨੂੰ ਜਾ ਰਿਹਾ ਹੈਗਾ, ਤੁਸੀਂ ਦੇਖ ਹੀ ਰਹੇ ਹੋ।
ਜੀ ਜੀ। ਵੇਖੋ, ਜਿਹੜੀਆਂ ਕੱਸੀ ਦੇ ਵਿੱਚੋਂ ਪਾਈਪਾਂ ਪਾਈਆਂ ਹੋਈਆਂ ਗੀਆਂ, ਜਿਹੜਾ ਵੱਧ ਪਾਣੀ ਹੁੰਦਾਗਾ ਉਹ ਡਰੇਨ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ। ਤਾਂ ਜਿਹੜੇ ਡਰੇਨ ਦੇ ਜਿਹੜੇ ਕੱਸੀ ਦੇ ਹਾਲਾਤ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਕੱਸੀ ਜਿਹੜੀ ਦੂਰੀ ਵਾਰੀ ਰਿਪੇਅਰ ਹੋਈ ਹੈ, ਜਿਹੜੇ ਵੇਖੋ ਤੁਸੀਂ ਹਾਲਾਤ ਵੇਖੋ, ਜਿਹੜਾ ਖੇਤਾਂ ਦੇ ਨਾਲ ਨਾਲ ਇੱਕ ਟੋਆ ਪੈ ਚੁੱਕਿਆ ਹੈਗਾ, ਟੋਏ ਪੈਣ ਨਾਲ ਇੱਕ ਖਾਲ ਹੀ ਬਣ ਚੁੱਕਿਆ ਹੈਗਾ, ਜਿਹਦੇ ਕਰਕੇ ਉਹ ਸਾਰਾ ਪਾਣੀ ਡਰੇਨ ਦੇ ਵਿੱਚ ਜਾ ਰਿਹਾ ਹੈਗਾ। ਕੱਸੀ ਕਿੰਨੇ ਵਾਰੀ ਟੁੱਟ ਚੁੱਕੀ ਹੈ ਪਹਿਲਾਂ ਜੀ?
ਕੱਸੀ ਜੀ ਦੋ ਵਾਰੀ ਟੁੱਟ ਗਈ ਪਹਿਲਾਂ। ਇਹ ਦੁਬਾਰੇ ਇਹ ਸੂਏ ਚੋਂ ਨਿਕਲਦੀ ਆ, ਸੂਆ ਵੀ ਟੁੱਟ ਜਾਂਦਾ, ਉਹ ਠੱਲ ਭੀੜੀ ਬਣਾ ਦਿੱਤੀ ਇਹਨਾਂ ਨੇ ਜ਼ਿਆਦੇ।
ਅੱਛਾ ਜੀ।
ਉੱਥੇ ਪਿਛਲਿਆਂ ਨੂੰ ਵੀ ਖਤਰਾ ਇਹਦਾ, ਇੱਕ ਹੋਰ ਕੱਸੀ ਹੈ ਪਿੱਛੇ, ਉਹਨਾਂ ਨੂੰ ਵੀ ਖਤਰਾ, ਉਹਨਾਂ ਦਾ ਵੀ ਟੁੱਟ ਜਾਂਦੀ ਹੈ।
ਅੱਛਾ ਜੀ। ਹਾਂ
ਇਹ ਮਹਿਕਮੇ ਦੇ ਅਧਿਕਾਰੀਆਂ ਨੇ ਭੀੜਾ ਬਣਾਉਣ ਕਰਕੇ ਸੂਆ, ਉਹਦਾ ਕਰਕੇ ਜ਼ਿਆਦਾ ਪਾਣੀ ਹੋ ਗਿਆ, ਉਹ ਸੂਆ ਪਿੱਛੇ ਉਛਲੀ ਜਾਂਦਾ, ਉਹ ਟੁੱਟ ਸਕਦਾ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਜੀ।
ਜੀ, ਹਾਂ ਜੀ ਜੀ। ਵੇਖੋ, ਭਰਾ ਕਹਿੰਦੇ ਵੀ ਪਹਿਲਾਂ ਸੂਆ ਦੋ ਵਾਰੀ ਉਧਰ ਵੀ ਟੁੱਟ ਚੁੱਕਿਆ ਹੈਗਾ ਤੇ ਕੱਸੀ ਵੀ ਦੋ ਵਾਰੀ ਟੁੱਟ ਚੁੱਕੀ ਹੈ। ਵੇਖੋ, ਜਿਹੜਾ ਗੇਟ ਬਾਲ ਵੀ ਲਾਇਆ ਗਿਆਗਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅੱਗੇ ਆ ਜਾਓ, ਵੀ ਵੇਖੋ ਜਿਹੜਾ ਇਹਨਾਂ ਨੇ ਇੱਕ ਇੱਥੇ ਗੇਟ ਬਾਲ ਲਾਇਆ ਗਿਆ ਗਾ, ਗੇਟ ਬਾਲ ਦੇ ਨੇੜੇ ਕੋਈ ਮਿੱਟੀ ਨਹੀਂ ਪਾਈ ਗਈ, ਕੋਈ ਇੱਥੇ ਥੰਮ ਨਹੀਂ ਬਣਾਇਆ ਗਿਆ, ਜਿਹਦੇ ਕਰਕੇ ਕਿ ਗੇਟ ਬਾਲ ਸੇਫ ਹੋ ਸਕੇ। ਵੀ ਕੱਲ੍ਹ ਨੂੰ ਕਈ ਵਾਰੀ ਕੀ ਹੁੰਦਾਗਾ, ਨਹੀਂ ਪਤਾ ਲੱਗਦਾ, ਹਨੇਰੇ ਦੇ ਵਿੱਚ ਕੋਈ ਵਹੀਕਲ, ਟਰੈਕਟਰ ਜਾਂ ਕੁਝ ਹੋਰ ਚੀਜ਼ ਉੱਪਰ ਚੜ੍ਹ ਜਾਂਦੀ ਆ ਤਾਂ ਗੇਟ ਬਾਲ ਵੀ ਟੁੱਟ ਸਕਦਾ ਹੈਗਾ। ਕਿੱਦਾਂ ਦੇ ਕੰਮ ਕੀਤੇ ਗਏ ਆ? ਬਾਈ ਜੀ, ਕੀ ਚਾਹੁੰਦੇ ਹੋ ਤੁਸੀਂ ਫਿਰ?
ਬਸ ਜੀ, ਅਸੀਂ ਇਹੀ ਮੰਗ ਕਰਦੇ ਹਾਂ ਮਹਿਕਮੇ ਤੋਂ ਵੀ ਇੱਕ ਤਾਂ ਡਰੇਨ ਦੀ ਸਫਾਈ ਕੀਤੀ ਜਾਵੇ ਜੀ, ਜਿਹਦੇ ਕਾਰਨ ਸਾਡੀਆਂ ਫਸਲਾਂ ਬਚ ਸਕਣ।
ਜੀ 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 ਜੀ
ਇੱਕ ਇਹ ਪਾਣੀ ਘਟਾ ਦਿੱਤਾ ਜਾਵੇ ਕੱਸੀ ਦੇ ਵਿੱਚੋਂ, ਤਾਂ ਸਾਡੀਆਂ ਫਸਲਾਂ ਫਿਰ ਵੀ ਬਚ ਸਕਦੀਆਂ, ਕਿਉਂਕਿ ਨਜਾਇਜ਼ ਪਾਣੀ ਡਰੇਨ ਦੇ ਵਿੱਚ ਆ ਰਿਹਾ ਅਤੇ ਜਿਹਦੇ ਕਾਰਨ ਮਤਲਬ ਸਾਡੀਆਂ ਫਸਲਾਂ ਬਰਬਾਦ ਹੋਣ ਦੇ ਕਿਨਾਰੇ 'ਤੇ ਖੜ੍ਹੀਆਂ ਹੈਗੀਆਂ।
ਜੀ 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 ਜੀ।
ਬਸ ਸਾਡੀ ਇਹੀ ਮੰਗ ਹੈ ਜੀ।
ਇਹ ਜਿਹੜੀਆਂ ਪਾਈਪਾਂ ਇਹ ਜਿਹੜੀਆਂ ਪਾਈਪਾਂ ਸਹੀ ਪਾਈਆਂ ਗਈਆਂ?
ਡਰੈਨ ਦੇ ਵਿੱਚ ਨਹੀਂ, ਪਾਈਪਾਂ ਜੀ ਉਹਨਾਂ ਨੇ ਮਤਲਬ ਜੇ ਆਪਾਂ ਦੇਖੀਏ ਤਾਂ ਇਹ ਪਾਈਪਾਂ ਇੱਧਰ ਦੀ ਬਜਾਏ ਇਹ ਉਧਰਲੇ ਪਾਸੇ ਪੈਣੀਆਂ ਚਾਹੀਦੀਆਂ ਸੀਗੀਆਂ, ਜਿੱਧਰ ਨੂੰ ਪਾਣੀ ਜਾ ਰਿਹਾ ਹੈਗਾ।
ਜੀ ਪੁੱਠੇ ਪਾਸੇ। ਹਾਂਜੀ
ਜੇ ਤੁਸੀਂ ਆਪਾਂ ਦੇਖੀਏ ਨਾ, ਪਾਈਪਾਂ ਇੱਧਰ ਪਾਉਣ ਦੀ ਬਜਾਏ ਉਧਰਲੇ ਪਾਸੇ ਪਾਉਣੀਆਂ ਚਾਹੀਦੀਆਂ ਸੀ।
ਜੀ, ਕਿਉਂਕਿ ਇਧਰੋਂ ਉੱਚਾ ਸੀਗਾ,
ਇਹ ਹਾਂਜੀ, ਇੱਧਰੋਂ ਤਾਂ ਪਹਿਲਾਂ ਹੀ ਪਾਣੀ ਆ ਰਿਹਾ ਹੈਗਾ, ਇੱਧਰੋਂ ਪਾਣੀ ਪਹਿਲਾਂ ਹੀ ਆ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ ਇੱਧਰੋਂ ਪਾਣੀ ਆਉਂਦਾ ਹੈਗਾ, ਜਿਹਦੇ ਪਾਸੇ ਪਾਣੀ ਜਾ ਰਿਹਾ ਹੈਗਾ ਇਹ ਪਾਈਪਾਂ ਵੈਸੇ ਤਾਂ ਉਧਰਲੇ ਪਾਸੇ ਪਾਉਣੀਆਂ ਚਾਹੀਦੀਆਂ ਸੀਗੀਆਂ, ਫੇਰ ਵੀ ਐਡੀ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ ਇਹਨਾਂ ਦੀ।
ਇਧਰੋਂ ਡਰੇਨ ਵਾਲਾ ਪਾਣੀ ਆਉਂਦਾ। ਜੀ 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 ਜੀ, ਬਿਲਕੁਲ ਬਿਲਕੁਲ। ਤੁਸੀਂ ਉਸ ਟਾਈਮ ਮੌਕੇ ਤੇ ਹੈਗੇ ਸੀ ਕਿ ਨਹੀਂ ਹੈਗੇ ਸੀ
ਨਹੀਂ, ਅਸੀਂ ਹੁੰਨੇ ਅਸੀਂ ਹੁੰਨੇ ਇੱਥੇ ਹੀ ਆ ਜੀ, ਪਰ ਇੱਥੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੰਦਾ ਸੀਗਾ ਵੀ ਇਹ ਕੀ ਹੋ ਰਿਹਾ ਹੈਗਾ।
ਜਦੋਂ ਇਹ ਪਾਈਪਾਂ ਪਾਈਆਂ ਗਈਆਂ? ਜੀ ਜੀ ਜੀ
ਇਹ ਤਾਂ ਜਦੋਂ ਸਾਰਾ ਕੰਮ ਹੋ ਗਿਆ ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ, ਕਿਉਂਕਿ ਅਸੀਂ ਨਹੀਂ ਪੁੱਛ ਸਕਦੇ ਸੀ, ਅਸੀਂ ਪੁ- ਪੁੱਛਦੇ ਵੀ ਰਹੇ ਹਾਂ, ਪਰ ਉਹ ਸਾਨੂੰ ਕੁਛ ਨਹੀਂ ਦੱਸਦੇ ਜੋ ਇੱਥੇ ਕੰਮ ਕਰ ਰਹੇ ਸੀਗੇ, ਅਤੇ ਉਹ ਕਹਿੰਦੇ ਸੀ ਵੀ ਸਾਨੂੰ ਨਹੀਂ ਪਤਾ ਇਹ ਕੀ ਹੋ ਰਿਹਾ ਹੈਗਾ।
ਜੀ, ਹਾਂ ਜੀ। ਬਈ ਤੁਸੀਂ ਸਫਾਈ ਸਫੂਈ ਕਰਾਉਣ ਦੀ ਕੋਸ਼ਿਸ਼ ਕੀਤੀ ਆ?
ਵੀਰੇ ਬਥੇਰੇ ਫੋਨ ਲਾਇਆ ਡਰੈਨ ਵਾਲਿਆਂ ਨੂੰ, ਕੋਈ ਆਉਂਦਾ ਹੀ ਨਹੀਂ ਸਫਾਈ ਕਰਨਾ, ਤੇ ਡਰੈਨ ਸਾਡੇ ਟੁੱਟਦੀ ਟੁੱਟਦੀ ਆ ਹਰ ਸਾਲ।
ਹਾਂ,
ਹੋ ਹਾਂ ਬਾਈ, ਕਦੋਂ ਮੀਂਹ ਆ ਜਾਂਦੇ ਆ ਬਾਹਲੇ ਉਦੋਂ ਵੀ ਟੁੱਟਦੀ ਆ।
ਹਰ ਸਾਲ ਟੁੱਟਦੀ ਹੈ।
ਆ ਹੁਣ ਤਾਂ ਜਮਾ ਪੰਗਾ ਖੜਾ ਕਰਕੇ ਹੁਣ ਤਾਂ ਸਾਡੇ ਊਂ ਹੀ ਪਾਣੀ ਪਈ ਜਾਂਦਾ ਆਮ ਹੀ, ਫਸਲਾਂ ਮਰੀਆਂ ਪਈਆਂ, ਗੇਤੇ ਝੋਨੇ ਆ, ਉੱਤੋਂ ਦੀ ਫਿਰਦਾ ਪਾਣੀ।
ਹਾਂ ਹਾਂ, ਪਾਣੀ ਉੱਤੋਂ ਦੀ ਫਿਰਦਾ।
ਹਾਂ, ਤੁਹਾਨੂੰ ਨਹੀਂ ਯਕੀਨ ਤਾਂ ਤੁਹਾਨੂੰ ਦਿਖਾ ਵੀ ਲਿਆਉਂਦੇ ਆ। ਸਾਡੇ ਠੇਕੇ ਦੇ ਵਾਹਣ ਆ ਸਾਡੇ ਕੋਲ ਅੱਸੀ ਅੱਸੀ ਹਜ਼ਾਰ ਨੂੰ ਤੇ ਜਮਾ ਮਰਨ ਵਾਲਾ ਕੰਮ ਹੈ।
ਹਾਂ
ਵੀਰ ਜੀ, ਮੈਂ ਤੁਹਾਨੂੰ ਸਭ ਤੋਂ ਦੱਸਦਾ ਵੀ ਸਭ ਤੋਂ ਪੀੜਤ ਇਹਦਾ ਜਾਂ ਤਾਂ ਮੈਂ ਸਭ ਤੋਂ ਜ਼ਿਆਦਾ ਪੀੜਤ ਹਾਂ।
ਹਾਂ
ਪਿਛਲੇ ਪਿਛਲੇ ਸਾਲ ਜਿਹੜੀ ਸਾਡੇ ਨਾਲ ਭੈੜੀ ਹੋਈ ਹੈ, ਇੱਕ ਤਾਂ ਸਾਡੀ ਕਣਕ ਮਤਲਬ ਗੜਿਆਂ ਨੇ ਮਾਰਤੀ।
ਹਾਂ ਜੀ।
ਕਣਕ ਵੇਲੇ ਵੀ ਮੈਂ- ਜਦੋਂ ਕਣਕ ਵੇਲੇ ਵੀ ਡਰੇਨ ਮੇਰੇ ਬਾਂਹ 'ਚ ਟੁੱਟੀ ਹੈ।
ਅੱਛਾ ਜੀ।
ਉਦੋਂ ਬਾਅਦ ਮੈਂ ਖੁਦ ਆਪਣਾ ਲੱਖ ਡੇਢ ਲੱਖ ਰੁਪਈਆ ਲਾ ਕੇ ਪਰੜੀ ਮਜ਼ਬੂਤ ਕਰੀ ਹੈ।
ਹਾਂ।
ਪਰ ਜਿਹੜਾ ਇਹਨਾਂ ਨੇ ਆਹ ਜਿਹੜਾ ਮਤਲਬ ਸਾਡੇ ਤੇ ਨਵੀਂ ਮੁਸੀਬਤ ਆ ਗਈ, ਇਹ ਉਹ ਸਾਡੀ ਜਿਹੜੀ ਪਰੜੀ ਆਪਦੇ ਕੋਲੋਂ ਪੈਸੇ ਲਾਏ ਸੀ ਅਸੀਂ, ਉਹ ਵੀ ਸਾਡੀ ਅੱਜ ਟੁੱਟਣ ਦੇ ਕਿਨਾਰੇ ਹੋ ਗਈ।
ਹਾਂ, ਅੱਛਾ ਜੀ। ਅੱਛਾ ਜੀ।
ਇੱਧਰ ਸਾਰੀ ਫਸਲ ਡੁੱਬ ਗਈ।
ਜੀ
ਪਿਛਲੀ ਵਾਰ ਮੈਂ ਖਬਰਾਂ ਵੀ ਖੁਦ ਲਵਾਈਆਂ, ਤੇ ਮੈਂ ਆਪਣੇ ਬਲਕਾਰ ਸਿੱਧੂ ਨੂੰ ਫੋਨ ਵੀ ਕਰਿਆ ਵੀ ਮੈਂ ਕਿਹਾ ਵੀ ਮੇਰਾ ਪਿੰਡ ਨਥਾਣਾ ਜੀ, ਤੁਹਾਡਾ ਪਿੰਡ ਪੂਹਲਾ ਗਾ, ਅਸੀਂ ਆਪਸ ਨੇ ਸਾਡਾ ਪ੍ਰੇਮ ਰਿਹਾ ਹੈਗਾ।
ਜੀ। ਅੱਛਾ ਜੀ। ਹਾਂ। ਜੀ।
ਉਹਨਾਂ ਨੇ ਗੱਲ ਵੀ ਸੁਣੀ ਹੈ, ਵੈਸੇ ਇੱਕ ਵਾਰੀ ਸਫਾਈ ਵੀ ਹੋਈ ਹੈ, ਪਰ ਉਹ ਸਫਾਈ ਵਿੱਚ ਘਪਲਾ ਹੋਇਆ।
ਹਾਂ। ਅੱਛਾ ਜੀ।
ਉਹ ਸਫਾਈ ਵਿੱਚ ਘਪਲਾ ਕੀ ਹੋਇਆ, ਉਹਨਾਂ ਨੇ ਮੋਟੀ ਮੋਟੀ ਆਹ ਪਰਤ ਕੱਢ ਕੇ ਸਾਰੀ ਜੀ, ਉਹਨਾਂ ਨੇ ਇੱਥੋਂ ਪਟਾਈ ਨਹੀਂ ਕਰੀ।
ਅੱਛਾ ਜੀ। ਅੱਛਾ ਜੀ।
ਇਹ ਘੱਟ ਤੋਂ ਘੱਟ ਡੇਢ ਕਿਲੋਮੀਟਰ ਦਾ ਏਰੀਆ, ਇਹ ਸੈਂਫਲ ਤੋਂ ਲੈ ਕੇ ਘੱਟ ਤੋਂ ਘੱਟ ਛੇ ਸੱਤ ਫੁੱਟ ਇਹਨੂੰ ਪੱਟਿਆ ਜਾਣਾ ਚਾਹੀਦਾ।
ਅੱਛਾ ਜੀ।
ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇਹ ਨੀਵੀਂ ਸੀ, ਹੁਣ ਇਹ ਸਾਰੀ ਉੱਚੀ ਹੋ ਗਈ।
ਜੀ। ਜੀ।
ਜਿਹੜੇ ਵੱਡੇ ਕਰਮਚਾਰੀ ਆ, ਵੱਡੇ ਘਪਲੇ ਹੋ ਜਾਂਦੇ, ਉਹਨੂੰ ਜਿਹੜੀ ਆਪਣੀ ਦਿਆਲਪੁਰਾ ਦੇ ਪੁਲ ਬਣਿਆ ਵਾ ਨਾ, ਉੱਥੋਂ ਸੀਸਾ ਦਿਖਾ ਦਿੰਦੇ ਆ ਵੀ ਡਰੇਨ ਸਫਾਈ ਹੋ ਗਈ, ਇੱਥੇ ਕੋਈ ਨਹੀਂ ਆਉਂਦਾ।
ਜੀ। ਹਾਂ। ਅੱਛਾ ਜੀ।
ਅਸੀਂ ਕਹਿੰਦੇ ਵੀ ਸਾਡੇ ਨੰਬਰ ਲਓ ਸਤਾਨਵੇਂ ਸੱਤ ਤਰਾਨਵੇਂ ਦਸ ਸੱਤ ਸੌ ਚੁਹੱਤਰ, ਕੋਈ ਅਫਸਰ ਅਸੀਂ ਮੌਕਾ ਦਿਖਾਵਾਂਗੇ।
ਹਾਂ। ਹਾਂ। ਹਾਂਜੀ।
ਸਾਡੇ ਤਾਂ ਹੀ ਜ਼ਮੀਨੀ ਹਕੀਕਤ ਸਾਡੇ ਤਾਂ ਹੀ ਦੇਖੋ
ਖਬਰਾਂ ਦੇ ਵਿੱਚ ਕਹਿੰਦਾ ਗਿਆ ਵੀ ਪਾਣੀ ਹਰੇਕ ਹਰੇਕ ਜਗ੍ਹਾ ਪਹੁੰਚਾਤਾ ਹਨਾ, ਪਾਣੀ ਜਿੱਥੇ ਪਹੁੰਚਣਾ ਸ- ਚਾਹੀਦਾ ਸੀ ਉੱਥੇ ਪਹੁੰਚਿਆ ਨਹੀਂ ਗਾ।
ਸਾਫ਼ ਹੋ ਗਿਆ। ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਇਹ ਪਾਣੀ ਜ਼ਮੀਨ ਦਾ, ਆਪਣੀ ਧਰਤੀ ਦਾ ਪਾਣੀ ਥੱਲੇ ਜਾਈ ਜਾਂਦਾ। ਦੇਖੋ ਜੀ, ਇਹ ਪਾਣੀ ਬਰਬਾਦ ਨਾ ਹੋਵੇ, ਇਹ ਸਾਡੇ ਕਿਸੇ ਭਰਾਵਾਂ ਦੇ ਲੱਗੇ, ਕਿਉਂਕਿ ਸਾਡੀਆਂ ਮੋਟਰਾਂ ਥੱਲੇ ਜਾਣ, ਤੁਹਾਨੂੰ ਪਤਾ ਵੀ ਧਰਤੀ ਦੇ ਕੀ ਹਾਲਾਤ ਹੈ।
ਜੀ। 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 ਜੀ।
ਸਾਰੇ ਜਿਹੜੇ ਮਤਲਬ ਵਿਦਵਾਨ ਆ, ਉਹ ਸਾਰੇ ਕਹਿੰਦੇ ਆ ਵੀ ਧਰਤੀ ਦਾ ਪਾਣੀ ਬਚਾਉਣਾ, ਅਸੀਂ ਵੀ ਸਾਥ ਦੇਣ ਨੂੰ ਤਿਆਰ ਹਾਂ।
ਜੀ। ਜੀ।
ਸਾਨੂੰ Bhagwant Mann ਨੇ ਆਰਡਰ ਦਿੱਤਾ ਸੀ, ਅਸੀਂ ਉਹਦਾ ਹੁਕਮ ਮੰਨਿਆ, ਅਸੀਂ ਝੋਨੇ ਹੁਣ ਲਾਈ ਜਾਂਦੇ ਹਾਂ ਜੀ।
ਜੀ।
ਇਸ ਵਕਤ ਅੱਜ ਮੰਨ ਲਓ ਵੀ ਤਰੀਕ ਦੇਖ ਲਓ ਇੱਕ ਹੋ ਗਈ, ਮੇਰੇ ਬਾਣ 'ਚ ਇਸ ਵਕਤ ਕੱਦੂ ਹੋਈ ਜਾਂਦਾ।
ਜੀ।
ਮੈਂ ਸੁਦੇ ਕੈਮਰਾ ਹਕੀਕਤ ਦਿਖਾਉਣ ਨੂੰ ਤਿਆਰ ਹਾਂ।
ਜੀ।
ਪਹਿਲਾਂ ਮੈਂ ਮੇਰਾ ਮੋਟਰਾਂ ਬੰਦ ਰਹੀਆਂ।
ਜੀ।
ਅਸੀਂ Bhagwant Mann ਨੂੰ ਇਹੀ ਕਹਿੰਦੇ ਹਾਂ ਵੀ ਅਸੀਂ ਤੁਹਾਡੇ ਮਗਰ ਹਾਂ ਜੀ, ਤੁਹਾਡੀ ਬੇਨਤੀ ਮੰਨਦੇ ਹਾਂ।
ਜੀ। ਜੀ।
ਸਾਡੀ ਹਕੀਕਤ ਆ ਕਿ ਬਲਕਾਰ ਸਿੱਧੂ ਇਸ ਏਰੀਏ ਦਾ ਇਲਾਕੇ ਦਾ ਮੰਤਰੀ ਹੈ, ਉਹਨਾਂ ਦੀ ਡਿਊਟੀ ਲਾਈ ਜਾਵੇ, ਉਹਨੂੰ ਸਾਰੀ ਨੂੰ ਪਟਾਈ ਜਾਵੇ ਜੀ।
ਹਾਂਜੀ। ਜੀ।
ਸਾਡੀ ਬਸ ਨਹੀਂ ਐਮਐਲਏ ਜੀ, ਮੈਂ ਪਿਛਲੀ ਵਾਰ ਮੈਂ ਫੋਨ ਕਰਿਆ ਸੀ, ਮੈਂ ਇੱਥੇ ਫੋਨ ਨਹੀਂ ਕਰਿਆ ਵੀ ਮੈਂ ਉਹਨਾਂ ਨੂੰ ਕਹਾਂ ਵੀ ਉਹ ਨਹੀਂ ਆਏ।
ਆਇਆ ਨਹੀਂ ਗਾ ਐਮਐਲਏ ਇੱਥੇ? ਹਾਂ। ਹਾਂ।
ਅਸੀਂ ਫੋਨ ਪਿਛਲੀ ਵਾਰ ਜ਼ਰੂਰ ਕਰਿਆ, ਸਾਡਾ ਜੋ ਜ਼ਿਆਦਾ ਬਾਂਹ ਡੁੱਬ ਗਿਆ ਸੀ, ਉਹਨਾਂ ਨੇ ਸਫਾਈ ਵੀ ਕਰਾਈ ਹੈ ਵਿਚਾਰਿਆਂ ਨੇ, ਮੈਂ ਕਹਿ ਦਈਏ, ਪਰ ਸਫਾਈ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਘਪਲਾ ਕਰਿਆ ਜੀ।
ਹਾਂ। ਹਾਂ। ਅੱਛਾ, ਕਰਮਚਾਰੀਆਂ ਤੁਸੀਂ ਦੱਸਿਆ ਨਹੀਂ ਉਹਦੇ ਨਾਲ ਰਿਪੋਰਟ 'ਚ ਨਹੀਂ ਲਿਆਂਦੀ?
ਹਾਂ ਨਹੀਂ ਜੀ, ਮੈਂ ਉਹਨਾਂ ਨੂੰ ਦੱਸਿਆ ਨਹੀਂ, ਮੈਂ ਖਬਰਾਂ ਜ਼ਰੂਰ ਲਵਾਈਆਂ ਸੀ ਇੱਕ ਦੋ।
ਪਰ ਤੁਹਾਡਾ ਫਰਜ਼ ਤਾਂ ਬਣਦਾ ਸੀ ਉਹਨਾਂ ਨੂੰ ਰਿਪੋਰਟ ਕਰਾਉਣਾ।
ਮੈਂ ਦੇਖੋ ਜੀ, ਮੈਂ ਮੰਨ ਲਓ ਚਲੋ ਮੈਂ ਇਸ ਗੱਲ 'ਚ ਮੇਰੀ ਤੁਸੀਂ ਗਲਤੀ ਮੰਨ ਸਕਦੇ ਹੋ, ਪਰ ਉਹਨਾਂ ਨੇ ਸਾਡੀ ਗੱਲ ਜ਼ਰੂਰ ਸੁਣੀ।
ਹਾਂ। ਜੀ।
ਪਰ ਇਹ ਸਾਰਾ ਘਪਲਾ ਹੋਇਆ, ਇਹਨਾਂ ਨੇ ਬਸ ਉਤੋਂ ਉਤੋਂ ਮਾਰ ਕੇ ਇਹਨਾਂ ਨੇ ਮਸ਼ੀਨ ਜੀ ਤੇ ਇਹਨੂੰ ਸਾਫ਼ ਕਰਤੀ, ਕਿਰਾਂ ਦਿਖਾਤੀ।
ਪਰ ਫਿਰ ਵੀ ਤੁਹਾਡਾ ਫਰਜ਼ ਤਾਂ ਬਣਦਾ ਸੀ ਸਰਕਾਰ ਦੀ ਨਿਗਾਹ 'ਚ ਲੈ ਕੇ ਆਉਣਾ।
ਨਹੀਂ, ਮੈਂ ਤੁਹਾਡੀ ਇਸ ਗੱਲ ਨੂੰ ਜੀ ਮੰਨਦਾ, ਸਾਡਾ ਫਰਜ਼ ਬਣਦਾ ਸੀਗਾ ਵੀ ਅਸੀਂ ਉਹਨਾਂ ਨੂੰ ਅਗਾਗਤ ਨਹੀਂ ਕਰਾਇਆ, ਇਹ ਗੱਲ ਨੂੰ ਅਸੀਂ ਆਪਦੀ ਗਲਤੀ ਮੰਨਦੇ ਹਾਂ।
ਹਾਂਜੀ। ਜੀ।
ਪਰ ਅਸੀਂ ਗਲਤੀ ਨੂੰ ਮੰਨਦੇ ਵੀ ਦੇਖੋ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ, ਪਿਛਲੀ ਵਾਰ ਵੀ ਅਸੀਂ ਬਹੁਤ ਉਹ ਕਰਿਆ।
ਹਾਂ।
ਪਿੱਛੇ ਦਿਆਲਪੁਰੇ ਦੇ ਜਦੋਂ ਸੜਕ ਜਾਂਦੀ ਉੱਥੇ ਬਾਗ ਆ ਜੀ, ਉਹ ਬਾਗ ਵੀ ਮਰਦਾ ਇਹਦੇ ਨਾਲ।
ਅੱਛਾ ਜੀ।
ਇਹ ਘੱਟ ਤੋਂ ਘੱਟ ਛੇ ਸੱਤ ਕਿਲੋਮੀਟਰ ਦਾ ਏਰੀਆ ਹੈਗਾ ਜੀ।
ਅੱਛਾ ਜੀ।
ਸਾਡੇ ਹੁਣ ਪਿਛਲੀ ਸਾਲ ਦਿਆਲਪੁਰਾ ਮਿਰਜੇ 'ਚ ਬਹੁਤ ਨੁਕਸਾਨ ਹੋਇਆ, ਸਾਡੀ ਸਾਰੀ ਫਸਲ ਤਬਾਹ ਹੋ ਗਈ ਸੀ।
ਅੱਛਾ ਜੀ।
ਸਾਨੂੰ ਉਹਦਾ ਮੁਆਵਜ਼ਾ ਵੀ ਇਹਨਾਂ ਨੇ ਬਸ ਜੀ ਕੁਛ ਬਾਣ ਕੱਟ ਕੇ ਦਿੱਤਾ।
ਹਾਂ। ਅੱਛਾ, ਮੁਆਵਜ਼ਾ ਵੀ ਗੇੜੇ ਕਢਾ ਕੇ ਦਿੱਤਾ।
ਹਾਂ, ਗੇੜੇ ਕਢਾ ਕੇ ਨਹੀਂ, ਸਾਨੂੰ ਸਾਡਾ ਬਾਣ ਹੀ ਛੱਡਤਾ ਸੀ ਉਹਦੇ ਵਿੱਚੋਂ ਜੀ।
ਅੱਛਾ।
ਉਹ ਮੇਰੇ ਕੋਲ ਉਸ ਬਾਣ ਨਾਲ ਜਿਹੜੀ ਮੇਰੀ ਫਸਲ ਮਰੀ, ਸਾਰੀਆਂ ਵੀਡੀਓ ਪਈਆਂ ਜੀ।
ਅੱਛਾ।
ਸਾਡਾ ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਸਾਡੀ ਪਹਿਲਾਂ ਹੀ ਫਸਲ ਇੱਕ ਮਰ ਚੁੱਕੀ ਹੈ, ਦੂਜੀ ਸਾਡੇ ਤੇ ਆਫਤ ਆਈ ਖੜੀ ਹੈ।
ਜੀ। ਜੀ।
ਹਾਂ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਅਸੀਂ ਮਿਹਨਤ ਕਰਦੇ ਹਾਂ ਸੀਐਮ ਦੀ ਵੀ ਇਹਤੇ ਪੂਰੀ ਗੌਰ ਕਰੀ ਜਾਵੇ। ਇਹਨੂੰ ਏਰੀਏ ਨੂੰ ਚਾਰ ਪੰਜ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਜੀ, ਇਹਨੂੰ ਘੱਟ ਤੋਂ ਘੱਟ ਛੇ ਸੱਤ ਫੁੱਟ ਪਟਾਇਆ ਜਾਵੇ।
ਜੀ। ਇਹ ਕਿਹੜੀ ਪੱਤੀ ਵੱਜਦੀ ਹੈ ਜਿਹੜੀ ਇਹ ਮੇਨ?
ਇਹ ਜੀ ਇਹ ਤਾਂ ਇੱਥੇ ਕੋਠੇ ਖੜੇ ਆਂਗੇ ਤੇ ਪਰ ਮਤਲਬ ਜਿਹੜੀ ਦਿਆਲਪੁਰਾ ਮਿਰਜੇ ਤੋਂ ਜਿੱਥੋਂ ਡਰੇਨ ਇਹ ਆਪਣੀ ਪੁਲ ਤੋਂ ਲੈ ਕੇ ਇੱਥੋਂ ਤੱਕ ਆਉਂਦੀ ਆ, ਇਹ ਆਪਣਾ ਵੱਜਦਾ ਇਹ ਪੁਲ ਕੋਠਾ ਗੁਰੂ ਤੱਕ, ਇੱਥੋਂ ਜ਼ਿਆਦਾ ਸਭ ਤੋਂ ਜ਼ਿਆਦਾ ਸਮੱਸਿਆ ਇੱਥੇ ਹੈ ਜੀ।
ਹਾਂ। ਅੱਛਾ ਜੀ।
ਵੇਖੋ, ਸਰਕਾਰ ਮੂਹਰੇ ਵਾਰ-ਵਾਰ ਬੇਨਤੀ ਕਰਦੇ ਆ, ਕਹਿੰਦੇ ਵੀ ਸਾਨੂੰ ਇਹ ਨਹੀਂ ਮੁੜ ਕੇ ਜਹਾਜ਼ਾਂ ਤੇ ਆ ਕੇ ਸਾਡਾ ਜਿਹੜਾ ਤੁਸੀਂ ਸੀਨ ਦੇਖੋ ਜਦੋਂ ਹੜ੍ਹ ਆ ਜਾਣ ਵੀ ਤੁਹਾਨੂੰ ਮੁਆਵਜ਼ਾ ਦੇ ਦੂਗਾ, ਪਰ ਤੁਸੀਂ ਹੁਣ ਮੁਆਵਜ਼ਾ ਨਹੀਂ ਭਾਲਦੇ।
ਨਹੀਂ ਜੀ, ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਮੁਆਵਜ਼ੇ ਦੀ ਕੋਈ ਲੋੜ ਨਹੀਂ, ਸਾਡੀ ਮਦਦ ਕਰੋ।
ਹਾਂ,
ਅਸੀਂ ਸੀਐਮ ਮਾਨ ਦੇ ਗੱਲਾਂ ਤੇ ਪੂਰਾ ਉਤਰਨ ਨੂੰ ਤਿਆਰ ਹਾਂ ਜੀ।
ਬਿਲਕੁਲ
ਹਾਂ, ਅਸੀਂ ਚੁ ਅਸੀਂ ਤਾਂ ਖੁਦ ਚਾਹੁੰਦੇ ਵੀ ਧਰਤੀ ਦਾ ਪਾਣੀ ਅਸੀਂ ਬਚਾਉਣ ਨੂੰ ਮਦਦ ਕਰਨ ਲਈ ਤਿਆਰ ਹਾਂ। ਸਾਨੂੰ ਸਾਨੂੰ ਵੀ ਸਮਝ ਹੈ ਇਸ ਗੱਲ ਦੀ, ਸਾਡੇ ਬੱਚਿਆਂ ਨੇ ਪਾਣੀ ਪੀਣਾ, ਪਰ ਆਹ ਪਾਣੀ ਤੁਸੀਂ ਖੁਦ ਦੇਖੋ ਵੀ ਕਿੰਨਾ ਕੈ ਇਹ ਮੋਟਰਾਂ ਦਾ ਪਾਣੀ ਹੈ।
ਜੀ,
ਦੇਖੋ ਜੀ, ਖੁਦ ਦੇਖੋ, ਇੱਕ ਦਰਿਆ ਬਣਿਆ ਪਿਆ ਤੇ ਇਹ ਪਾਣੀ ਪੁੱਠਾ ਚੱਲ ਰਿਹਾ।
ਬਿਲਕੁਲ। ਹਾਂ, ਫਿਰ ਫਸਲਾਂ ਤੁਹਾਡੀਆਂ ਤਬਾਹ।
ਸਾਡੀਆਂ ਫਸਲਾਂ ਜਮਾਂ ਜੀ, ਜਿਹੜੇ ਵਿਚਾਰੇ ਠੇਕੇ ਤੇ ਲਿਆ, ਜਿਨ੍ਹਾਂ ਨੇ ਕਿਵੇਂ ਕਰੀ ਆ ਸਭ ਕੋਈ, ਫਿਰ ਕੋਈ ਆਤਮ ਹੱਤਿਆ ਤੋਂ ਬਿਨਾਂ ਦੂਜਾ ਹੱਲ ਨਹੀਂ ਹੋਣਾ।
ਹਾਂ, ਬਿਲਕੁਲ
ਹਾਂ, ਜੇ ਬੰਦੇ ਨੇ ਠੇਕੇ ਤੇ ਲਈ ਆ ਜਾਂ ਕਿਵੇਂ ਵੀ ਵਿਚਾਰੇ ਟਾਈਮ ਪਾਸ ਕਰ ਰਹੇ ਆ ਤੇ ਬਹੁਤ ਬੁਰਾ ਹਾਲ ਹੈ।
ਜੀ। ਗਰਾਊਂਡ ਲੈਵਲ ਤੇ ਵੇਖੋ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਕੱਲੀਆਂ ਆਪਾਂ ਵੀਡੀਓ ਦੇ ਵਿੱਚ ਵੇਖ ਲੈਂਦੇ ਆ, ਫੋਟੋਆਂ ਦੇ ਵਿੱਚ ਵੇਖ ਲੈਂਦੇ ਆ ਵੀ ਸਰਕਾਰ ਨੇ ਆਹ ਕਰਤਾ, ਪਰ ਜਿਹੜੇ ਮੌਕੇ ਦੇ ਕੰਮ ਆ ਉਹ ਕਰਨੇ ਬਹੁਤ ਜ਼ਰੂਰੀ ਹੈ, ਜਿਹਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਣ ਦੇ ਕਿਨਾਰੇ ਆ। ਫਿਰ
ਉਹ ਦੇਖੋ ਜੀ, ਤੁਸੀਂ ਸਾਰੀ ਕੈਮਰਾਮੈਨ ਨੂੰ ਦਿਖਾ ਦਿਓ ਵੀ ਸਾਰੀ ਕੱਸੀ ਉਧਰੋਂ ਸਾਰੀ ਭਰੀ ਪਈ ਹੈ ਜੀ,
ਵੇਖੋ, ਕੈਮਰਾਮੈਨ ਨੂੰ ਕਹੂੰਗਾ ਵੇਖੋ ਕੱਸੀ ਸਾਰੀ ਜਿਹੜਾ ਡਰੇਨ ਹੈ, ਡਰੇਨ ਉਹ ਸਾਰੀ ਭਰੀ ਪਈ ਹੈ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਹੈਗਾ।
ਇਹ ਨਾ ਸਾਰੀ ਭਰੀ ਵੀ,
ਇਹਦੇ ਵਿੱਚ ਦਰਖਤ ਬਹੁਤ ਟੁੱਟੇ ਹੋਏ ਜੀ,
ਪਾ ਅੱਛਾ
ਦਰਖਤ ਬਹੁਤ ਟੁੱਟੇ ਆ ਜੀ।
ਬਹੁਤ ਦਰਖਤ, ਬਹੁਤ ਜ਼ਿਆਦਾ ਦਰਖਤ ਇਹਦੇ ਵਿੱਚ ਟੁੱਟੇ ਹੋਏ ਹੈਗੇ ਜਿਹੜੇ ਵਿੱਚ ਡਿੱਗੇ ਹੋਏ ਆ।
ਅੱਛਾ ਜੀ, ਇਹ ਪਾਣੀ ਫਿਰ ਉਧਰ ਨੂੰ ਜਾ ਰਿਹਾ ਹੈਗਾ ਸਾਰਾ
ਹਾਂਜੀ, ਇਹ ਪਾਣੀ ਹੁਣ ਪਿੱਛੇ ਨੂੰ ਜਾ ਰਿਹਾ ਜੀ।
ਇੱਕ ਜੀ ਇੱਕ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਇਹਦੀ ਸਫਾਈ ਕਰਨ ਵੀ ਦੂਜੇ ਪਾਸੇ ਦੇਖੋ ਜੀ ਕਿੰਨੀ ਮਿੱਟੀ ਲੱਗੀ ਵੀ ਹੈ, ਜਿਹੜੇ ਪਾਸੇ ਕਿਸੇ ਪਾਸੇ ਪੜੀਆਂ ਡਾਊਨ ਹੈ ਉੱਥੇ ਸਰਕਾਰ, ਸਾਡੀ ਮਿਹਨਤ ਵਾਲੀ ਗੱਲ ਹੈ ਜੀ, ਉੱਥੇ ਮਿੱਟੀ ਲਵਾਵੇ, ਸਾਡੇ ਨਾਲ ਮਦਦ ਕਰੇ।
ਜੀ। ਹਾਂ ਹਾਂ
ਅਸੀਂ ਖੁਦ ਵੀ ਨਾਲ ਖੜਾਂਗੇ ਸਰਕਾਰ ਦੇ, ਇਹੋ ਜਿਹੀ ਗੱਲ ਨਹੀਂ ਵੀ ਇਕੱਲੀ ਸਰਕਾਰ ਤੇ ਛੱਡ ਦਾਂਗੇ।
ਹਾਂ
ਪਰ ਇਹ ਸਿੱਧੂ ਸਾਹਿਬ ਵੀ ਨੂੰ ਵੀ ਬੇਨਤੀ ਹੈ ਜੀ, ਉਹ ਏਰੀਏ ਦੇ ਮਾਲਕ ਹੈ, ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਉਹ ਖੁਦ ਲੋਕਾਂ ਦੀ ਸਮੱਸਿਆ ਸੁਣਨ, ਇਹਨੂੰ ਜਿੱਥੇ ਪੜੀਆਂ ਮਾੜੀਆਂ ਉੱਥੇ ਪੜੀਆਂ ਠੀਕ ਕੀਤੀਆਂ ਜਾਣ।
ਜੀ,
ਹੁਣ ਇੱਕ ਪਾਸੇ ਦਾ ਜੀ ਮੰਨ ਲਓ ਆਹ ਦੇਖੋ ਤੁਸੀਂ ਵੀਹ ਵੀਹ ਫੁੱਟ ਪੜੀਆਂ ਉੱਚੀਆਂ, ਇੱਕ ਪਾਸੇ ਜੀ ਸਾਰੀ ਦੋ ਫੁੱਟ ਪੜੀ ਉੱਚੀ ਹੈ।
ਬਿਲਕੁਲ ਜੀ, ਬਿਲਕੁਲ
ਹਾਂ, ਵਿੱਚੋਂ ਪੱਟ ਕੇ ਪੜੀਆਂ ਤੇ ਕੱਢੀ ਜਾਵੇ, ਸਾਫ਼ ਹੋ ਜੇ, ਚਲੋ ਪਾਣੀ ਦਾ ਨਿਕਾਸ ਹੋ ਜੇ। ਜਿਹੜਾ ਇਹ ਪਾਣੀ ਹੈ ਇਹਦਾ ਵੀ ਗਾਹਾਂ ਜੀ ਕਿਸੇ ਪਾਸੇ ਹੋਰ ਹੱਲ ਕਰ ਦਿਓ, ਜੇ ਇੱਥੇ ਪਾਣੀ ਵਾਧੂ ਹੈ ਜੀ।
ਜੀ ਜੀ। ਕੱਸੀਆਂ ਦੇ ਵਿੱਚ ਪਾਣੀ ਜ਼ਿਆਦਾ ਆਉਂਦਾ ਗਾ।
ਜ਼ਿਆਦਾ ਪਾਣੀ ਆਉਣ ਲੱਗ ਗਿਆ, ਮੂਹਰੇ ਨਿਕਾਸ ਹੈ ਨਹੀਂਗਾ।
ਬਹੁਤ ਜ਼ਿਆਦਾ ਨਜਾਇਜ਼ ਹੈ ਜੀ, ਬਹੁਤ ਜ਼ਿਆਦਾ ਨਜਾਇਜ਼ ਹੈ,
ਅੱਛਾ
ਹਾਂ, ਮੂਹਰੇ ਦਾ ਨਿਕਾਸ ਨਹੀਂ ਨਾ ਹੋ ਰਿਹਾ।
ਬਹੁਤ ਜ਼ਿਆਦਾ ਨਜਾਇਜ਼ ਪਾਣੀ ਛੱਡਿਆ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ
ਉਸ ਫਿਰ ਤੁਹਾਨੂੰ ਇਸ ਚੀਜ਼ ਦੀ ਚਿੰਤਾ ਹੁੰਦੀ ਵੀ ਕੱਸੀ ਵੀ ਟੁੱਟੂਗੀ, ਕਿਉਂਕਿ ਪਹਿਲਾਂ ਵੀ ਦੋ ਵਾਰੀ ਟੁੱਟ ਚੁੱਕੀ।
ਹਾਂਜੀ ਹਾਂਜੀ ਟੁੱਟੂਗੀ ਜੀ, ਆ ਪਾਈਪ ਬੰਦ ਹੋ ਜਾਣ ਕੱਸੀ ਟੁੱਟੂਗੀ।
ਵੇਖੋ, ਵਾਰ-ਵਾਰ ਇਹ ਬੇਨਤੀ ਕਰ ਰਹੇ ਆ ਸਰਕਾਰ ਮੂਹਰੇ ਹੱਥ ਜੋੜ ਕੇ, ਕਹਿੰਦੇ ਵੀ ਸਾਡਾ ਜਿਹੜਾ ਉਹ ਬਣਦਾ ਉਹ ਹੱਲ ਕੀਤਾ ਜਾਵੇ। ਸਾਨੂੰ ਇਸ ਚੀਜ਼ ਦੀ ਚਿੰਤਾ ਕਿ ਸਾਨੂੰ ਕੋਈ ਫਸਲਾਂ ਦੇ ਮੁਆਵਜ਼ੇ ਨਹੀਂ ਚਾਹੀਦੇ ਕਿ ਜਿਹੜਾ ਪਾਣੀ ਦਾ ਨਿਕਾਸ ਸਹੀ ਹੋ ਜੇ। ਤੇ ਜਿਹੜੇ ਇੱਥੇ ਲੱਖਾਂ ਰੁਪਈਆ ਰੁੜ ਗਿਆ, ਕੋਈ ਸੇਫਟੀ ਨਹੀਂ ਹੈਗੀ ਗੀ। ਇਹ ਬਾਈ ਇੱਥੋਂ ਕੱਸੀ ਕਿੰਨੇ ਵਾਰੀ ਟੁੱਟ ਚੁੱਕੀ ਹੈ?
ਇਹ ਬਾਈ ਜੀ ਦੋ ਵਾਰੀ ਟੁੱਟ ਚੁੱਕੀ ਹੈ ਕੱਸੀ ਇੱਥੋਂ, ਅੱਜ ਜਦੋਂ ਦੇ ਆ ਪਾਈਪ ਪਾਏ ਹੈਗੇ ਉਹ ਪਿੱਛੇ ਤੋਂ ਲੈ ਕੇ ਇੱਥੋਂ ਤੱਕ ਇਹ ਦੋ ਵਾਰੀ ਟੁੱਟੀ ਹੈ।
ਅੱਛ ਅੱਛਾ ਜੀ,
ਇਹ ਜਿੰਨੀ ਜਿੰਨੀ ਕੱਸੀ, ਜਿੰਨੀ ਸਾਰੀ ਮਿੱਟੀ ਸੀ ਉਹ ਸਾਰੀ ਡਰੈਨ ਦੇ ਵਿੱਚ ਗਈ ਆ, ਜਿਹੜੇ ਕਾਰਨ ਡਰੈਨ ਬੰਦ ਹੋਈ ਹੈਗੀ।
ਹਾਂ, ਤੇ ਜਦੋਂ ਪਾਣੀ ਉੱਥੋਂ ਫੁੱਲ ਛੱਡ ਦਿੱਤਾ ਜਾਂਦਾਗਾ ਤੇ ਉਸ ਤੋਂ ਬਾਅਦ ਇਹ ਕੱਸੀ ਉੱਪਰ ਨੂੰ ਹੋ ਜਾਂਦੀ।
ਹਾਂਜੀ, ਆਹ ਪੈਪ ਬੰਦ ਕਰ ਦਿੱਤੇ ਜਾਣ ਤੇ ਆਹ ਜਿਹੜਾ ਸੈਂਫਲ ਹੈਗਾ, ਦੇਖ ਲਓ ਵੀ ਕਿੰਨਾ ਕੁ ਇਹ ਇਹ ਸਾਰਾ ਉਛਲਣ ਲੱਗ ਜਾਂਦਾ।
ਹਾਂ। ਹਾਂਜੀ, ਜੀ, ਦੇਖੋ, ਜਦੋਂ ਪੈਪ ਬੰਦ ਕਰ ਦਿੰਦੇ, ਕਿਸਾਨਾਂ ਨੂੰ ਐ ਹੁੰਦਾਗਾ ਵੀ ਚਲੋ ਵੀ ਪਾਣੀ ਸਾਡੇ ਵੱਧ ਜਾ ਰਿਹਾ ਹਨਾ, ਉਧਰੋਂ ਮੀਂਹ ਪੈ ਜਾਂਦਾਗਾ ਤੇ ਉਸ ਤੋਂ ਬਾਅਦ ਇਹ ਪੈਪ ਬੰਦ ਕਰ ਦਿੱਤੇ ਜਾਂਦੇ ਆ, ਤਾਂ ਫਿਰ ਵੀ ਪਾਣੀ ਉਛਲ ਉਛਲ ਕੇ ਜਿਹੜਾ ਉਹ ਡਰੇਨ ਦੇ ਵਿੱਚ ਜਾਂਦਾਗਾ। ਡਰੇਨ ਦੇ ਵਿੱਚ ਸਿੱਧਾ ਜਾਣ ਦੇ ਬਜਾਏ ਪੁੱਠਾ ਜਾਂਦਾਗਾ। ਜਿਹੜਾ ਚਾਲੀ ਪੰਤਾਲੀ ਕਿੱਲੇ ਜ਼ਮੀਨ ਹੈਗੀ, ਉਹ ਵੀ ਕੁਛ ਕਿਸਾਨਾਂ ਦੀ ਠੇਕੇ ਤੇ ਲਈ ਗਈ ਹੈ, ਜਿਹੜੀ ਉਹਨਾਂ ਨੂੰ ਡਰ ਸਤਾਉਂਦਾਗਾ ਵੀ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜ੍ਹਾ ਜਿਹਾ ਅੱਗੇ ਆ ਜਾਓ ਤੇ ਵੇਖੋ, ਇੱਥੇ ਵੀ ਜਿਹੜਾ ਕੱਸੀ ਟੁੱਟਣ ਦੇ ਪੂਰੇ ਪੂਰੇ ਚਾਂਸ ਆ। ਵੇਖੋ, ਜਿਹੜਾ ਇੱਕ ਤਰ੍ਹਾਂ ਦਾ ਇੱਥੇ ਵੀ ਟੋਆ ਪੈ ਚੁੱਕਿਆ ਹੈਗਾ, ਟੋਆ ਪੈ ਚੁੱਕਿਆ, ਜਿਹੜਾ ਦਰਖਤਾਂ ਕਰਕੇ ਪਾਣੀ ਦਾ ਨਿਕਾਸ ਅੱਗੇ ਨਹੀਂ ਹੋ ਰਿਹਾ ਹੈਗਾ। ਜਿਹੜੇ ਡਰੇਨ ਦੀ ਸਫਾਈ ਨਹੀਂ ਹੋਈਗੀ, ਉਹਦੇ ਕਰਕੇ ਵੀ ਪਾਣੀ ਦਾ ਨਿਕਾਸ ਅੱਗੇ ਨਹੀਂ ਹੋ ਰਿਹਾ ਹੈਗਾ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ, ਵੇਖੋ ਵੀ ਜਿਹੜਾ ਉੱਪਰ ਇੱਥੇ ਇੱਟਾਂ ਲਾਈਆਂ ਗਈਆਂ, ਜਿਹੜਾ ਖਾਲ ਬਣਾਇਆ ਗਿਆ, ਇਹਦਾ ਉੱਪਰ ਇੱਟਾਂ ਲਾ ਕੇ ਤੇ ਪਾਣੀ ਇੱਟਾਂ ਦੇ ਉੱਪਰ ਦੀ ਉਛਲ ਜਾਂਦਾ ਗਾ। ਤੇ ਕਿਸਾਨਾਂ ਨੂੰ ਇਸ ਚੀਜ਼ ਦੀ ਚਿੰਤਾ ਹੁੰਦੀ ਹੈ ਕਿ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ। ਤੁਸੀਂ ਇਸ ਕੀ ਇਸ ਚੀਜ਼ ਦਾ ਕੀ ਮੁਆਵਜ਼ਾ ਚਾਹੁੰਦੇ ਹੋ ਕਿ ਤੁਹਾਨੂੰ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ ਗਾ?
ਹਾਂਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇੱਕ ਤਾਂ ਇਹ ਪਾਣੀ ਘਟਾ ਦਿੱਤਾ ਜਾਵੇ, ਸਾਡੇ ਤੇ ਮਿਹਰਬਾਨੀ ਕੀਤੀ ਜਾਵੇ, ਸਾਡੀਆਂ ਫਸਲਾਂ ਬਚ ਜਾਣਗੀਆਂ।
ਜੀ, ਹਾਂ ਜੀ,
ਇੱਕ ਜੇ ਹੋ ਸਕੇ ਤਾਂ ਡਰੇਨ ਦੀ ਸਫਾਈ ਕੀਤੀ ਜਾਵੇ ਜੀ, ਜਿਹਦੇ ਕਾਰਨ ਸਾਡੀਆਂ ਵੀ ਫਸਲਾਂ ਬਚ ਸਕਣ।
ਜੀ। ਦੇਖੋ, ਇਹ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਸਾਡੇ ਕੋਲੇ ਉੱਚ ਅਧਿਕਾਰੀ ਕੋਈ ਭੇਜੋ ਵੀ ਸਾਡੀ ਜਿਹੜੀ ਸੁਣਵਾਈ ਹੋ ਜੇ, ਸਾਨੂੰ ਫਸਲਾਂ ਦੇ ਮੁਆਵਜ਼ੇ ਨਹੀਂ ਚਾਹੀਦੇ, ਹਨਾ?
ਕੋਈ ਮੁਆਵਜ਼ਾ ਨਹੀਂ ਚਾਹੀਦਾ ਜੀ, ਸਾਡੀਆਂ ਫਸਲਾਂ ਬਚ ਜਾਣ,
ਨਹੀਂ ਮੁਆਵਜ਼ਾ ਸਾਨੂੰ ਜੀ।
ਹਾਂ, ਵੇਖੋ, ਕਹਿੰਦੇ ਵੀ ਸਾਨੂੰ ਫਸਲਾਂ ਦੇ ਮੁਆਵਜ਼ੇ ਨਹੀਂ ਚਾਹੀਦੇ, ਸਾਨੂੰ ਸਾਡੀ ਫਸਲ ਬਚ ਜੇ, ਸਾਨੂੰ ਮੁਆਵਜ਼ਿਆਂ ਦੀ ਲੋੜ ਨਹੀਂ।
ਇੰਨਾ ਹੀ ਆ, ਬਹੁਤ ਆ, ਸਾਨੂੰ ਕੋਈ ਮੁਆਵਜ਼ਾ ਨਹੀਂ ਚਾਹੀਦਾ।
ਮੁੜ ਕੇ ਕਹਿਣਗੇ ਅਸੀਂ ਧਰਨੇ ਲਾਉਂਦੇ। ਧਰਨੇ ਤਾਂ ਨਹੀਂ ਲਾਉਂਦੇ ਤੁਸੀਂ?
ਨਹੀਂ ਜੀ, ਨਹੀਂ,
ਤੁਸੀਂ ਹੱਕ ਲਈ ਧਰਨੇ ਲਾਉਂਦੇ ਹੋ।
ਹੱਕਾਂ ਲਈ ਲਾਉਣੇ ਆ ਜੀ, ਧਰਨੇ ਲਾ ਕੇ ਕਿਹੜਾ ਕੁਝ ਮਿਲਦਾ ਹੈਗਾ।
ਹਾਂ,
ਪਰ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਵੀ ਚਾਹੀਦਾ, ਮਹਿਕਮੇ ਨੂੰ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ, ਸੀ ਐਮ ਸਾਹਿਬ ਨੂੰ ਵੀ ਚਾਹੀਦਾ ਵੀ ਪਹਿਲਾਂ ਤੋਂ ਹੀ ਇਹਨਾਂ ਚੀਜ਼ਾਂ ਤੇ ਕੰਟਰੋਲ ਕੀਤਾ ਜਾਵੇ।
ਜੀ, ਹਾਂ ਜੀ, ਹਾਂ
ਲੱਖਾਂ ਰੁਪਈਏ, ਕਰੋੜਾਂ ਰੁਪਈਏ ਵੀ ਬਰਬਾਦ ਕਰ ਹੋ ਜਾਂਦੇ ਆ, ਉਹ ਵੀ ਸਾਡੀਆਂ ਆਪਣੀਆਂ ਜੇਬਾਂ 'ਚੋਂ ਜਾਂਦੇ ਹੈਗੇ ਤੇ ਸਾਡੇ ਪੱਲੇ ਵੀ ਕੁਝ ਨਹੀਂ ਪੈਂਦਾ ਗਾ।
ਜੀ, ਜੀ,
ਇਹ ਤੁਹਾਡੇ ਸਾਹਮਣੇ ਹੀ ਆ ਹੁਣ।
ਬਿਲਕੁਲ ਬਿਲਕੁਲ। ਕਹਿੰਦੇ ਲੱਖਾਂ ਕਰੋੜਾਂ ਰੁਪਈਆ ਲੱਗ ਗਿਆ ਹਨਾ, ਇੱਥੇ ਲੱਖਾਂ ਰੁਪਈਆ ਲੱਗ ਗਿਆ ਹੋਊਗਾ, ਜਿਹਦੇ ਕਰਕੇ ਕੋਈ ਮਸਲਾ ਹੱਲ ਨਹੀਂ ਹੋਇਆਗਾ। ਪਰ ਜਿਹੜੇ ਕਿਸਾਨਾਂ ਨੂੰ ਫਿਰ ਵੀ ਚਿੰਤਾ ਗਈ ਵੀ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ। ਕਹਿੰਦੇ ਵੀ ਅਸੀਂ ਕੋਈ ਮੁਆਵਜ਼ਾ ਨਹੀਂ ਚਾਹੁੰਦੇ, ਬਾਅਦ ਚ ਕਹਿੰਦੇ ਅਸੀਂ ਤੁਹਾਨੂੰ ਮੁਆਵਜ਼ਾ ਦੇ ਦਾਂਗੇ, ਸਾਡੀਆਂ ਜਿਹੜੀਆਂ ਬਣਦੀਆਂ ਫਸਲਾਂ ਗੀਆਂ, ਹੱਕ ਹੈ ਸਾਡਾ, ਉਹੀ ਸਾਨੂੰ ਮਿਲ ਜੇ। ਜਿਹੜਾ ਸਾਡਾ ਵਾਧੂ ਦਾ ਪਾਣੀ ਆ ਉਹ ਵੇਸਟ ਹੋ ਰਿਹਾ ਹੈਗਾ, ਵੇਸਟ ਹੋਣ ਕਰਕੇ ਫਸਲਾਂ ਨੂੰ ਵੀ ਇੱਕ ਤਬਾਹ ਕਰ ਰਿਹਾ ਹੈਗਾ ਤੇ ਜਿਹੜਾ ਪਾਣੀ ਹੋਰ ਕਿਤੇ ਵੀ ਵਰਤਿਆ ਜਾ ਸਕਦਾ ਹੈਗਾ। ਤੇ ਇਸ ਚੀਜ਼ ਦੀ ਸਾਨੂੰ ਚਿੰਤਾ ਗਈ ਹੈ, ਸਾਨੂੰ ਇਸ ਚੀਜ਼ ਦੀ ਇਹ ਚਿੰਤਾ ਕਰਕੇ ਸਾਨੂੰ ਨੀਂਦ ਨਹੀਂ ਆਉਂਦੀਗੀ। ਨੀਂਦ ਨਾ ਆਉਣ ਕਰਕੇ ਅਸੀਂ ਸਰਕਾਰਾਂ ਮੂਹਰੇ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਬਣਦਾ ਹੱਕ ਉਹ ਸਾਨੂੰ ਦਿੱਤਾ ਜਾਵੇ। ਜਿਹੜਾ ਉਹ ਪਾਣੀ ਵਾਧੂ ਦਾ ਗਾ, ਉਹ ਸਾਡੀਆਂ ਫਸਲਾਂ ਨੂੰ ਤਬਾਹ ਕਰ ਰਿਹਾ ਗਾ। ਤੁਸੀਂ ਦੇਖ ਰਹੇ ਹੋ Pb news. ਧੰਨਵਾਦ।